ਕਿ ਜਿਹੜਾ ਤੁਸੀਂ ਰੈਸਟੋਰੈਂਟ ਓਪਨ ਕੀਤਾ, ਉਹਦੇ ਬਾਰੇ ਦੱਸੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਦੀਪ ਸਿੰਘ ਸੋਨੂ। ਆਪਾਂ ਇੱਕ ਰੈਸਟੋਰੈਂਟ ਓਪਨ ਕੀਤਾ ਹੈ ਪਿੰਡ ਕੋਟ ਖਾਲਸਾ ਵਿੱਚ, ਜੋ ਕਿ ਰੈਸਟੋਰੈਂਟ ਆਪਾਂ ਜਿਹਦੇ ਵਿੱਚ ਆਪਾਂ ਕੰਸੈਪਟ ਲਿਆਂਦਾ ਹੋਇਆ, ਇੱਕ ਬੱਚਿਆਂ ਲਈ ਪਾਰਟੀ ਦਾ ਵੀ ਕੰਸੈਪਟ ਰੱਖਿਆ ਹੋਇਆ ਹੈ। ਬਰਥਡੇ ਪਾਰਟੀ ਹੋ ਗਈ, ਖਾਸ ਕਰਕੇ ਜਿੰਮ ਵਾਸਤੇ ਵੀ ਆਪਾਂ ਇੱਕ ਕੰਸੈਪਟ ਲਾਇਆ ਹੋਇਆ ਹੈ ਕਿ ਜਿੰਮ ਸੈਲਡ ਵਗੈਰਾ ਹੋ ਗਿਆ, ਵੈਜ ਨੋਨ ਵੈਜ ਸੈਲਡ ਵੀ ਅਵੇਲੇਬਲ ਹੈ।
ਹੋਰ ਸਰ, ਕੀ ਕੀ ਖਾਸ ਹੈਗਾ ਤੁਹਾਡੇ ਕੋਲ?
ਖਾਸ ਆਪਣੇ ਕੋਲ ਆਪਾਂ ਸਪੈਸ਼ਲ ਆਪਣਾ ਇੱਕ ਖਾਸ ਪੀਜ਼ਾ ਲੈ ਕੇ ਆਏ ਹਾਂ, Pizza Corner. ਆਪਣੀ ਸ਼ੋਪ ਵੀ ਪੀਜ਼ਾ ਕੋਰਨਰ ਦੇ ਨਾਮ ਤੇ ਹੀ ਹੈ।
ਹਾਂਜੀ।
ਤੇ ਸਾਡਾ ਪੀਜ਼ਾ ਤੁਸੀਂ ਇੱਕ ਵਾਰੀ ਟੇਸਟ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਸਾਡੇ ਪੀਜ਼ੇ 'ਚ ਕਿੰਨਾ ਕੁ ਦਮ ਹੈ।
ਸਰ, ਕਿਹੜੇ ਕਿਹੜੇ ਪ੍ਰੋਡਕਟ ਇੱਥੇ ਕਸਟਮਰ ਨੂੰ ਦਿੱਤੇ ਜਾਣਗੇ?
ਪ੍ਰੋਡਕਟ ਇੱਥੇ ਪੀਜ਼ਾ ਆ ਜਾਏਗਾ, ਸੈਂਡਵਿਚ ਆ ਗਿਆ, ਪਾਸਤਾ ਆ ਗਿਆ, ਨੋਨ ਵੈਜ ਦੇ ਵਿੱਚ ਚਿਕਨ ਸਿੱਪਾਂ ਆ ਗਈਆਂ, ਆਪਣਾ ਜਿੰਮ ਲਵਰ ਦੇ ਲਈ ਆ ਗਿਆ ਚਿਕਨ ਨੋਨ।
ਸ਼ੇਕ ਵਗੈਰਾ ਵੀ ਸਰ ਅਵੇਲੇਬਲ ਹੋਏਗਾ?
ਹਾਂਜੀ, ਸ਼ੇਕ ਵੀ ਅਵੇਲੇਬਲ ਹੈਗੇ।
ਤੇ ਜਿਹੜੇ ਆਪਣਾ ਅੱਜਕੱਲ੍ਹ ਜਿਵੇਂ ਬੱਚੇ ਜਿਮ ਲਗਾਉਂਦੇ ਆ, ਉਹਨਾਂ ਵਾਸਤੇ ਡਾਈਟ ਕਿਹੜੀ ਕਿਹੜੀ ਬਣਾਈ ਤੁਸੀਂ?
ਹਾਂ, ਜਿੰਮ ਵਾਸਤੇ ਆਪਾਂ ਜਿੰਮ ਦੇ ਬੱਚਿਆਂ ਵਾਸਤੇ ਬਹੁਤ ਵਧੀਆ ਡਾਇਟ ਪਲਾਨ ਆਪਾਂ ਰੱਖੇ ਹੋਏ ਆ। ਪ੍ਰੋਟੀਨ ਦੇ ਵਿੱਚ ਜਿਸ ਤਰ੍ਹਾਂ ਨੋਨ ਵੈਜ ਦੇ ਵਿੱਚ ਆ ਗਿਆ ਆਪਣਾ, ਵੈਜੀਟੇਬਲਸ ਆ ਗਈਆਂ, ਹਰ ਇੱਕ ਚੀਜ਼ ਅਵੇਲੇਬਲ ਹੈਗੀ ਹੈ।
ਸਰ, ਕੋਈ ਆਫਰ ਵਗੈਰਾ ਵੀ ਹੋਏਗੀ ਜੀ?
ਹਾਂਜੀ, ਉਹ ਫਰਾਈਡੇ ਦੇ ਫਰਾਈਡੇ ਆਫਰ ਵੀ ਚੱਲਦੀ ਹੈ ਸਾਡੇ, buy one get one burger free ਹੈ ਨਾਲ ਪੀਜ਼ੇ ਦੇ ਨਾਲ, ਲਾਰਜ ਦੇ ਨਾਲ ਸਮੋਲ ਪੀਜ਼ਾ ਆਪਾਂ ਹਰ ਫਰਾਈਡੇ ਫ੍ਰੀ ਦਿੰਦੇ ਹਾਂ।
ਤੇ ਸਰ,
ਐਡਰੈਸ ਦੱਸ ਦਿਓ ਸਰ, ਕਿਹੜੀ ਜਗ੍ਹਾ ਤੇ ਆਉਣਾ ਹੋਏਗਾ ਅਗਰ ਆਪਾਂ?
ਇਹਦੇ ਵਾਸਤੇ ਤੁਹਾਨੂੰ ਆਉਣਾ ਪਏਗਾ ਕੋਟ ਖਾਲਸਾ, ਓਪੋਜ਼ਿਟ ਗੁਰੂ ਨਾਨਕ ਦੇਵ ਯੂਨੀਵਰਸਿਟੀ।
ਸਰ, ਜਿਹੜੇ ਆਈਟਮ ਕਿੰਨੇ ਰੁਪਏ ਤੋਂ ਸਟਾਰਟ ਹੋਏਗੀ ਤੁਹਾਡੇ ਕੋਲ?
ਸਾਡੇ ਕੋਲ 99 ਤੋਂ ਪੀਜ਼ਾ ਸਟਾਰਟ ਹੋ ਜਾਂਦਾ ਹੈ, 89 ਤੋਂ ਬਰਗਰ ਸਟਾਰਟ ਹੋ ਜਾਂਦਾ ਹੈ।
ਸਰ, ਬਰਗਰ 'ਚ ਕੀ ਖਾਸ ਹੁੰਦਾ? ਜਿਹੜਾ ਬਰਗਰ ਵਗੈਰਾ 'ਚ ਕੀ ਖਾਸ ਹੁੰਦਾ?
ਸਾਡੇ ਬਰਗਰ ਦੇ ਵਿੱਚ ਜਿਹੜੀ ਆ ਆਪਾਂ ਜੋ ਵੀ ਬਰਗਰ ਦੇ ਵਿੱਚ ਆਪਣਾ ਕਰੀਮਾਂ ਯੂਜ਼ ਕਰਦੇ ਹਾਂ, ਸਾਰੀਆਂ ਬ੍ਰਾਂਡ ਹੀ ਆ।
ਸਰ, ਜਿਹੜੇ ਵੈਜ ਨੋਨ ਵੈਜ ਦੋਨੇ ਮਿਕਸ ਹੈ?
ਹਾਂਜੀ, ਵੈਜ ਨੋਨ ਫੈਮਿਲੀ ਰੈਸਟੋਰੈਂਟ ਹੈਗਾ ਇਹਦੇ ਵਿੱਚ ਤੁਸੀਂ।
ਤੇ ਬਰਥਡੇ
ਕਿੱਟੀ ਪਾਰਟੀ, ਬਰਥਡੇ ਪਾਰਟੀ ਵਾਸਤੇ ਵੀ ਸਪੇਸ ਅਵੇਲੇਬਲ ਹੈ?
ਹਾਂਜੀ, ਬਰਥਡੇ ਪਾਰਟੀ ਵਾਸਤੇ ਵੀ ਸਪੇਸ ਅਵੇਲੇਬਲ ਹੈ। ਮਿਊਜ਼ਿਕ ਦਾ ਖਾਸ ਕਰਕੇ ਪ੍ਰਬੰਧ ਹੈ।
ਸਰ, ਟਾਈਮਿੰਗ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਟਾਈਮਿੰਗ is morning 10 ਤੋਂ ਆਪਣਾ ਈਵਨਿੰਗ 10 ਵਜੇ ਤੱਕ।